ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਦੇ ਨਾਲ ਬਾਬਾ ਰਵਿਦਾਸ ਜੀ ਮਹਾਰਾਜ ਜੀ ਦੇ ਭਗਤੀ ਦੀ ਪਾਵਨ ਬਾਣੀ ਦੇ ਵਿਚਾਰ ਕਰਦੇ ਹਾਂ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ ਕਿ ਕਈ ਐਸੇ ਜੀਵ ਹਨ ਜਿਨ੍ਹਾਂ ਦੇ ਵਿੱਚ ਇੱਕ ਇੱਕ ਐਬ ਹੈ ਔਰ ਉਹ ਇੱਕ ਐਬ ਦੇ ਕਰਕੇ, ਕਮੀ ਕਰਕੇ ਸਾਰੀ ਜ਼ਿੰਦਗੀ ਦੁੱਖ ਪਾਉਂਦੇ ਹਨ। ਪਰ ਮਨੁੱਖ ਦੇ ਵਿੱਚ ਇਹ ਪੰਜੇ ਹੀ ਐਬ ਹਨ, ਇਹ ਕਿਵੇਂ ਸੁੱਖ ਪਾ ਸਕਦਾ ਹੈ ਬਿਨਾਂ ਪਰਮਾਤਮਾ ਦੀ ਓਟ ਤੋਂ, ਬਿਨਾਂ ਪਰਮਾਤਮਾ ਦੇ ਨਾਮ ਤੋਂ? ਜੇ ਆਪਣੀ ਮੱਤ ਨਾਲ ਜਿਉਣਾ ਚਾਹੇਗਾ, ਆਪਣੇ ਬਲ ਨਾਲ ਜਿਉਣਾ ਚਾਹੇਗਾ, ਤੇ ਇਹ ਪੰਜ ਐਬ ਇਹਨੂੰ ਕਿਸੇ ਨਾ ਕਿਸੇ ਪਾਸੋਂ ਸੁੱਟ ਲੈਂਦੇ ਨੇ, ਡੇਗ ਲੈਂਦੇ ਨੇ। ਜਿਵੇਂ ਬਾਬਾ ਜੀ ਕਿਰਪਾ ਕਰਦੇ ਨੇ ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕਿ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ਼। ਹਿਰਨ ਆ ਜਿਹੜਾ, ਕਹਿਣ ਲੱਗੇ ਕਿ ਹਿਰਨ ਨੂੰ ਘੰਡੇ ਹੇੜੇ ਦੇ ਨਾਦ ਦਾ ਸੁਣਨ ਦਾ ਰਸ ਹੁੰਦਾ, ਕੰਨਾਂ ਦੇ ਰਸ ਕਰਕੇ ਉਹ ਪਕੜਿਆ ਜਾਂਦਾ ਉਹ। ਔਰ ਮੀਨ ਆ ਜਿਹੜੀ ਜੀਭ ਆ ਦਾ ਰਸ ਹੈ ਜਿਹੜਾ ਮੀਨ ਨੂੰ, ਭਾਵ ਮੱਛੀ ਨੂੰ, ਜਿਵੇਂ ਕੋਈ ਮਤਲਬ ਕਿ ਉਸ ਨੂੰ ਪਕੜਦਾ ਹੈ ਤੇ ਉਹ ਜੀਭ ਦੇ ਰਸ ਕਰਕੇ ਉਹਦੇ ਵਿੱਚ ਕੁੰਡੀ ਵਿੱਚ ਫਸ ਜਾਂਦੀ ਹੈ। ਫਿਰ ਕਹਿੰਦੇ ਭਰੰਗ, ਭਰਿੰਗ ਦਾ ਮਤਲਬ ਭੌਰਾ, ਭੌਰੇ ਨੂੰ ਜਿਹੜਾ ਸੁੰਘਣ ਦਾ ਰਸ ਹੈ, ਭਾਵ ਕਿ ਫੁੱਲ ਦੇ ਉੱਤੇ ਜਾ ਕੇ ਮੰਡਰਾਉਂਦਾ ਤੇ ਉਹਦੇ ਵਿੱਚ ਉਹਨੂੰ ਰਸ ਆਉਂਦਾ ਜਦੋਂ, ਤੇ ਉਹਦੇ ਵਿੱਚ ਬੈਠਾ ਰਹਿੰਦਾ ਤੇ ਉਹ ਪੰਖੜੀਆਂ ਸ਼ਾਮ ਨੂੰ ਫੁੱਲ ਬੰਦ ਕਰ ਲੈਂਦਾ, ਉਹਦੇ ਵਿੱਚ ਹੀ ਉਹ ਸਮੇਟਿਆ ਜਾਂਦਾ, ਭਾਵ ਉਹਦੇ ਵਿੱਚ ਹੀ ਉਹ ਮਰ ਜਾਂਦਾ ਹੈ। ਪਤੰਗ, ਪਤੰਗੇ ਦਾ ਮਤਲਬ ਆਪਾਂ ਜਿਹਨੂੰ ਭੰਬਟ ਭੰਬਟ ਕਹਿੰਦੇ ਆ, ਭਮੱਕੜ ਵੀ ਕਹਿ ਦਿੰਦੇ ਆ। ਉਸ ਨੂੰ ਦੇਖਣ ਦਾ ਰਸ ਹੈ ਕਿ ਲਾਟ ਦੇ ਉੱਤੇ ਮੰਡਰਾਉਂਦਾ ਜਾ ਕੇ, ਦੀਵੇ ਦੀ ਲਾਟ ਦੇ ਉੱਤੇ ਮੰਡਰਾਉਂਦਾ ਜਾ ਕੇ ਤੇ ਉਸ ਦੇ ਉੱਤੇ ਉਸ ਦੇ ਜਿਹੜੇ ਉਹ ਸੜ ਜਾਂਦਾ ਤੇ ਆਪਣੀ ਜੀਵਨ ਲੀਲਾ ਖਤਮ ਕਰ ਬਹਿੰਦਾ। ਕੁੰਚਰ ਹਾਥੀ, ਹਾਥੀ ਨੂੰ ਕਾਮ ਦਾ ਰਸ ਹੈ। ਜਦੋਂ ਹਾਥੀ ਨੂੰ ਪਕੜਦੇ ਨੇ, ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਇੱਕ ਟੋਆ ਡੂੰਘਾ ਪੱਟ ਕੇ ਉਹਦੇ ਵਿੱਚ ਕਾਗਜ਼ ਦੀ ਬਣਾ ਕੇ ਹੱਥਣੀ ਠੱਲ ਦਿੰਦੇ ਨੇ ਤੇ ਕਾਮ ਦੇ ਵਸ ਪੈ ਕੇ ਹਾਥੀ ਜਦੋਂ ਉੱਥੇ ਆਉਂਦਾ ਤੇ ਉਹ ਉਸ ਹੱਥਣੀ ਨੂੰ ਦੇਖ ਕੇ ਉਹਦੇ ਨੇੜੇ ਹੁੰਦਾ ਤੇ ਉਸ ਟੋਏ ਵਿੱਚ ਡਿੱਗ ਪੈਂਦਾ। ਫਿਰ ਉਹਨੂੰ ਕਈ ਦਿਨ ਉਹਦੇ ਵਿੱਚ ਭੁੱਖਾ ਰੱਖਦੇ ਨੇ, ਕਮਜ਼ੋਰ ਹੋ ਜਾਂਦਾ, ਫਿਰ ਉਹਨੂੰ ਸੰਗਲ ਪਾ ਕੇ ਬੰਨ੍ਹ ਲੈਂਦੇ ਨੇ, ਫਿਰ ਉਹਨੂੰ ਘਰ ਘਰ ਦੇ ਵਿੱਚ ਮੰਗਦਾ ਫਿਰਦਾ ਕਾਮ ਦੇ ਵੱਸ ਹੋ ਕੇ। ਕਹਿਣ ਲੱਗੇ ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਬਨਾਸ, ਇੱਕ ਦੁੱਖ ਕਰਕੇ, ਇੱਕ ਕਮੀ ਕਰਕੇ।
ਉਹ ਵਿਨਾਸ਼ ਦਾ ਮਤਲਬ ਕਿ ਖਤਮ ਹੋ ਕੇ ਆਪਣੀ ਜੀਵਨ ਦੀ ਲੀਲਾ ਜਿਹੜੀ ਹੈ ਉਹਨਾਂ ਨੇ ਬੰਧਨਾਂ ਵਿੱਚ ਪਾ ਲਈ ਹੈ, ਆਜ਼ਾਦੀ ਖਤਮ ਹੋ ਗਈ ਹੈ। ਪੰਚ ਦੋਖ ਅਸਾਧ ਜਾਮੇ ਤਾਂ ਕੀ ਕੇ ਤਕਾਸ, ਕਿ ਬੰਦੇ ਵਿੱਚ ਤੇ ਇਹ ਪੰਜੇ ਹੀ ਰੋਗ ਹਨ, ਭਾਵ ਕਿ ਇਹ ਅਸਾਧ ਰੋਗ ਨੇ ਜਿਹੜੇ ਕਿ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਸੀ, ਜਿਨ੍ਹਾਂ ਦੀ ਕੋਈ ਦਾਰੂ ਨਹੀਂ ਸੀ ਆਪਣੇ ਕੋਲੇ, ਪਰਮਾਤਮਾ ਦੇ ਨਾਮ ਦੀ, ਉਸ ਅਕਾਲ ਪੁਰਖ ਦੀ ਓਟ ਦੇ ਨਾਲ, ਉਸ ਦੇ ਬਲ ਦੇ ਨਾਲ ਇਹਨਾਂ ਤੇ ਕਾਬੂ ਕੀਤਾ ਜਾ ਸਕਦਾ ਸੀ। ਸੋ ਕਹਿਣ ਲੱਗੇ ਜਿਵੇਂ ਕੁਝ ਲੋਕਾਂ ਦੀ ਮਨੌਤ ਸੀ ਕਿ ਮਰਨ ਤੋਂ ਬਾਅਦ ਬੰਦਾ ਬੰਧਨਾਂ ਵਿੱਚ ਪੈਂਦਾ ਕਿ ਫਿਰ ਉਸ ਨੂੰ ਗਊ ਪਾਰ ਲਾਉਂਦੀ ਹੈ। ਸੋ ਇਸੇ ਕਰਕੇ ਬਾਬਾ ਜੀ ਕਹਿ ਰਹੇ ਨੇ ਕਿ ਜਿਉਂਦੇ ਜੀ ਬੰਦਾ ਇਹਨਾਂ ਬੰਧਨਾਂ ਵਿੱਚ ਪੈਂਦਾ, ਕੋਈ ਕਾਮ ਦੇ ਵਿੱਚ ਫਸ ਕੇ ਡੁੱਬ ਜਾਂਦਾ, ਕੋਈ ਕ੍ਰੋਧ ਵਿੱਚ, ਕੋਈ ਲੋਭ ਵਿੱਚ, ਕੋਈ ਕਾਮ ਦੇ ਵੱਸ ਹੋ ਕੇ ਰਾਮ ਰਾਮ ਦੇ ਨਾਮ ਤੋਂ, ਪਰਮੇਸ਼ਰ ਦੇ ਨਾਮ ਤੋਂ ਦੂਰ ਹੋ ਜਾਂਦਾ। ਔਰ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਕਿ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਜਿਹੜੇ ਮਨੁੱਖ ਅਗਿਆਨਤਾ ਦੇ ਵੱਸ ਪੈ ਗਏ, ਜਿਹਨੇ ਜਿਨ੍ਹਾਂ ਨੇ ਗਿਆਨ ਲੈਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਜਿਨ੍ਹਾਂ ਨੇ ਗਿਆਨ ਪਰਮਾਤਮਾ ਦੇ ਦਰ, ਉਸ ਅਕਾਲ ਪੁਰਖ ਦੇ ਘਰ ਦਾ ਗਿਆਨ, ਜਿਹੜੀ ਅੱਜ ਸਾਨੂੰ ਰੱਬ ਨੇ ਕਲਯੁਗ ਦੇ ਵਿੱਚ ਗੁਰਬਾਣੀ ਦੀ ਦਾਤ ਦਿੱਤੀ ਹੈ, ਗੁਰਬਾਣੀ ਇਸ ਜੱਗ ਮੇ ਚਾਨਣ, ਗੁਰਬਾਣੀ ਦੇ ਚਾਨਣ ਦੇ ਵਿੱਚ ਜ਼ਿੰਦਗੀ ਜਿਉਣਾ ਨਹੀਂ ਕੋਸ਼ਿਸ਼ ਨਹੀਂ ਕੀਤੀ ਹੈ, ਗੁਰਬਾਣੀ ਬਾਰੇ ਸੋਚਿਆ ਵਿਚਾਰਿਆ ਨਹੀਂ ਕਿ ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ। ਕਹਿਣ ਲੱਗੇ ਬਾਬਾ ਰਵਿਦਾਸ ਜੀ ਕਹਿੰਦੇ ਨੇ ਉਹਨਾਂ ਨੇ ਅਗਿਆਨਤਾ ਦੇ ਵਿੱਚ ਆਪਣੀ ਜੀਵਨ ਲੀਲਾ ਜਿਹੜੀ ਹੈ ਸਾਰੀ ਖਤਮ ਕਰ ਲਈ ਤੇ ਵਿਵੇਕ ਬੁੱਧ ਦੀ ਪ੍ਰਾਪਤੀ ਨਹੀਂ ਕੀਤੀ ਗਈ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਆਪਾਂ ਕਹਿੰਦੇ ਨਾ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ। ਵੀ ਵਿਵੇਕ ਦਾ ਮਤਲਬ ਕਿ ਸਿੱਖ ਨੂੰ ਚੰਗੀ ਸੋਝੀ, ਚੰਗੀ ਮੱਤ ਵੀ ਹੋਣੀ ਚਾਹੀਦੀ ਹੈ। ਸੋ ਸਾਹਿਬ ਕਿਰਪਾ ਕਰਦੇ ਨੇ ਵਿਵੇਕ ਦੀਪ ਮਲੀਨ, ਕਿ ਵਿਵੇਕ ਬੁੱਧ ਤੋਂ ਬਿਨਾਂ ਆਪਣਾ ਜਿਹੜਾ ਜੀਵਨ ਸੀ ਧੁੰਦਲਾ ਹੀ ਲੈ ਗਏ, ਭਾਵ ਕਿ ਵਿਕਾਰਾਂ ਦੇ ਵਿੱਚ ਡਿੱਗ ਕੇ, ਬੁਰੇ ਕਰਮਾਂ ਦੇ ਵਿੱਚ ਫਸ ਕੇ ਇਹ ਮਨੁੱਖਾ ਦੇਹੀ ਜਿਹੜੀ ਸੀ ਉਹ ਮਲੀਨ ਹੀ ਪ੍ਰਮਾਤਮਾ ਕੋਲੇ ਲੈ ਗਏ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਇਆ ਸ਼ਾਹ। ਜਨਮ ਜਨਮ ਦੀ ਮੈਲ ਤੇ ਸੀ ਪਹਿਲਾਂ ਹੀ ਲੈ ਕੇ ਆਏ ਸੀ, ਉਹਨੂੰ ਸਤ ਸੰਗ ਕਰਕੇ, ਨਾਮ ਜਪ ਕੇ, ਬਾਣੀ ਪੜ੍ਹ ਕੇ, ਉਸ ਆਤਮਾ ਨੂੰ ਉਸ ਮਨ ਨੂੰ ਧੋ ਕੇ ਸਾਫ਼ ਕਰਕੇ ਮੈਲ ਰਹਿਤ ਲੈ ਕੇ ਜਾਣਾ ਸੀ ਪਰਮਾਤਮਾ ਕੋਲੇ ਸੇਵਾ ਸਿਮਰਨ ਵਿੱਚ ਜੁੜ ਕੇ। ਬਾਬਾ ਰਵਿਦਾਸ ਜੀ ਕਿੱਡੀ ਬਖਸ਼ਿਸ਼ ਕਰ ਰਹੇ ਨੇ, ਰਹਿਮਤ ਕਰਦੇ ਹਨ।
ਤ੍ਰਿਗ ਤ੍ਰਿਗਦ ਜੋਨ ਅਚੇਤ, ਜਿਹੜੀ ਤ੍ਰਿਗ ਜੋਤ ਭਾਵ ਟੇਢੀਆਂ ਜੂਨਾਂ ਨੇ, ਜਿਹੜੀ ਚੁਰਾਸੀ ਆ, ਉਹ ਤਾਂ ਅਸੋਚ, ਭਾਵ ਕਿ ਉਹ ਉਹਨਾਂ ਨੂੰ ਤਾਂ ਸੋਚ ਨਹੀਂ, ਉਹਨਾਂ ਨੂੰ ਤੇ ਵਿਵੇਕ ਬੁੱਧ ਨਹੀਂ ਮਿਲੀ ਆ। ਬੰਦਾ ਚੰਗੇ ਮਾੜੇ ਬਾਰੇ ਸੋਚ ਸਕਦਾ ਹੈ, ਮਾੜੇ ਚੰਗੀ ਦੀ ਵਿਚਾਰ ਕਰ ਸਕਦਾ ਕਿ ਆਹ ਮੇਰੇ ਵਾਸਤੇ ਮਾੜਾ ਹੈ, ਮੇਰੇ ਵਾਸਤੇ ਚੰਗਾ ਹੈ। ਪਰ ਉਹਨਾਂ ਦੀ ਤੇ ਬਾਬਾ ਜੀ ਕਹਿੰਦੇ ਨੇ ਚਲੋ ਉਹਨਾਂ ਨੂੰ ਤੇ ਇਸ ਕਰਮਾਂ ਦਾ ਕਰਕੇ ਟੇਢੀਆਂ ਜੂਨਾਂ ਨੂੰ ਤੇ ਇਹਦੇ ਬਾਰੇ ਸੋਝੀ ਨਹੀਂ ਦਿੱਤੀ ਪਰਮਾਤਮਾ ਨੇ ਵੀ ਆਹ ਚੰਗਾ ਮਾੜਾ ਅਸੀਂ ਸੋਚਣਾ। ਕਈ ਐਸੇ ਜੀਵ ਨੇ ਜਿਹੜੇ ਆਪਦੇ ਬੱਚੇ ਆਪ ਹੀ ਖਾ ਜਾਂਦੇ ਨੇ। ਔਰ ਤ੍ਰਿਗ ਜੋਨ ਅਚੇਤ, ਉਹਨਾਂ ਨੂੰ ਤਾਂ ਚੇਤ ਨਹੀਂ, ਉਹ ਤਾਂ ਸੁਚੇਤ ਨਹੀਂ, ਭਾਵ ਅਚੇਤ ਨੇ। ਸੰਭਵ ਪੁੰਨ ਪਾਪ ਅਸੋਚ, ਉਹ ਤੇ ਸੰਭਵ ਹੀ ਹੈ ਕਿ ਉਹ ਪੁੰਨ ਪਾਪ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਹੈ ਕਿ ਕੀ ਪੁੰਨ ਹੈ ਕੀ ਪਾਪ ਹੈ। ਮਨੁੱਖਾ ਅਵਤਾਰ ਦੁਰਲੱਭ ਤੇਈ ਸੰਗਤ ਪੋਚ, ਪਰ ਜਿਹੜਾ ਮਨੁੱਖਾ ਜਨਮ ਹੈ, ਬਾਬਾ ਰਵਿਦਾਸ ਜੀ ਕਹਿੰਦੇ ਨੇ ਇਹ ਤਾਂ ਮਸਾਂ ਮਿਲਿਆ ਅਵਤਾਰ, ਭਾਵ ਚੁਰਾਸੀ ਲੱਖ ਤੋਂ ਬਾਅਦ ਇੱਕ ਚੰਗੀ ਜ਼ਿੰਦਗੀ ਮਿਲੀ ਹੈ, ਤੇਈ ਸੰਗਤ ਪੋਚ। ਪਰ ਇਹਨੇ ਵੀ ਉਹ ਸੰਗਤ ਜਿਹੜੀ ਮਾੜੇ ਕਰਕੇ, ਮਾੜੀ ਸੰਗਤ ਕਰਕੇ, ਨੀਚ ਵਿਕਾਰਾਂ ਦੇ ਨਾਲ ਜੁੜ ਕੇ ਇਸ ਚੰਗੀ ਮਨੁੱਖਾ ਦੇਹੀ ਨੂੰ, ਇਸ ਪਵਿੱਤਰ ਅਵਸਰ ਨੂੰ ਆਪਣੇ ਹੱਥੋਂ ਗਵਾ ਲਿਆ। ਕਿਉਂਕਿ ਜੈ ਗਿਆਨ ਤੈ ਧਰਮ ਹੈ। ਕੋਈ ਇਕੱਲਾ ਧਰਮ ਦਾ ਲਿਬਾਸ ਪਾ ਲੈਣਾ ਜਾਂ ਗੇਰੂ ਰੰਗ ਦੇ ਕੱਪੜੇ ਪਾ ਲੈਣੇ ਜਾਂ ਹੋਰ ਵੀ ਧਰਮ ਦੇ ਵਿੱਚ ਵੀ ਚੱਲ ਇਕੱਲਾ ਗਾਤਰਾ ਹੀ ਪਾ ਲੈਣਾ, ਪਰ ਕਦੇ ਕਥਾ ਨਹੀਂ ਸੁਣੀ, ਕਦੇ ਗੁਰਬਾਣੀ ਨਹੀਂ ਪੜ੍ਹੀ, ਕਦੇ ਗੁਰਬਾਣੀ ਦਾ ਅਰਥ ਨਹੀਂ ਸੁ- ਸੁਣੇ, ਫਿਰ ਇਹ ਲੋਕ ਥਾਂ ਥਾਂ ਤੇ ਸੁੱਖ ਲੈਣ ਵਾਸਤੇ ਭਟਕਦੇ ਨੇ। ਉਹ ਵੀ ਕੋਈ ਦਰ ਤੇ ਪ੍ਰਵਾਨ ਨਹੀਂ ਹੈ ਗੁਰੂ ਦੇ। ਸਾਹਿਬ ਕਿਰਪਾ ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ, ਇਹ ਜੀ ਜੰਤ ਆਪਣੇ ਕਰਮਾਂ ਦੇ ਵੱਸ ਪੈ ਕੇ ਆਪਣੇ ਕੀਤੇ ਕਰਮਾਂ ਦੇ ਅਧੀਨ ਕਹਿਣ ਲੱਗੇ ਇੱਥੇ ਆਉਂਦੇ ਹਨ। ਕਾਲ ਫਾਸ ਅਬਦ ਲਾਗੇ ਕਛ ਨਾ ਚਾਲੇ ਪੋਚ। ਫਿਰ ਇਹਨਾਂ ਨੂੰ ਜਦੋਂ ਕਾਲ ਦੀ ਫਾਂਸੀ ਪੈ ਜਾਂਦੀ ਹੈ, ਧਰਮਰਾਜ ਜਦੋਂ ਲੇਖਾ ਮੰਗਦਾ, ਜਦੋਂ ਕਰਮਾਂ ਦਾ ਲੇਖਾ ਹੁੰਦਾ, ਫਿਰ ਕਹਿਣ ਲੱਗੇ ਉੱਥੇ ਪਛਤਾਉਂਦੇ ਹਨ, ਕਿਉਂਕਿ ਘੜੀ ਘੜੀ ਕਾ ਲੇਖਾ ਮੰਗੇ, ਉੱਥੇ ਘੜੀ ਘੜੀ ਦਾ ਲੇਖਾ ਮੰਗਦਾ ਪਰਮਾਤਮਾ। ਔਰ ਸਾਹਿਬ ਕਿਰਪਾ ਕਰਦੇ ਨੇ, ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਰਵਿਦਾਸ ਦਾਸ ਉਦਾਸ, ਭਗਤ ਰਵਿਦਾਸ ਤੇਰਾ ਦਾਸ ਉਦਾਸ, ਤਜ ਭਰਮ ਤਪਨ ਤਪ ਗੁਰ ਗਿਆਨ। ਕਹਿਣ ਲੱਗੇ ਕਿ ਮੇਰਾ ਇਹ ਭਰਮ ਕੱਟ ਦੇ, ਇਹ ਮੇਰਾ ਭੁਲੇਖਾ ਦੂਰ ਕਰ ਦੇ। ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਸਾਰੇ ਤਪਾਂ ਦਾ ਤਪ, ਤਪਾਂ ਸਿਰ ਤਪ ਕੀ ਹੈ? ਗੁਰ ਗਿਆਨ। ਵੀ ਗੁਰੂ ਜਿਹੜਾ ਸਾਨੂੰ ਗਿਆਨ ਦਿੰਦਾ ਹੈ ਨਾ, ਜਿਹੜਾ ਗੁਰੂ ਸਾਨੂੰ ਅਕਲ ਦਿੰਦਾ ਹੈ, ਗੁਰੂ ਜਿਹੜੀ ਸਾਨੂੰ ਸੋਝੀ ਦਿੰਦਾ ਹੈ, ਉਹ ਹੀ ਸਾਰੇ ਤਪਾਂ ਦਾ ਤਪ ਹੈ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ, ਕਿ ਆਪਣੇ ਭਗਤ ਦਾ ਇਹ ਭਰਮ ਦੂਰ ਕਰੋ ਕਿ ਪਰਮਾਨੰਦ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਨੂੰ ਇਹ ਦਾਨ ਦਿਓ ਕਿ ਅਸੀਂ ਤੇਰਾ ਨਾਮ ਜਪੀਏ। ਜਿਵੇਂ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਕਿ ਸਭ ਤੋਂ ਵੱਡਾ ਦਾਨ ਕੀ ਹੈ? ਪਰਮਾਤਮਾ ਦਾ ਨਾਮ। ਜੇ ਆਪਾਂ ਨਾਮ ਜਪਦੇ ਹਾਂ, ਸਾਨੂੰ ਪਰਮਾਤਮਾ ਨੇ ਦਾਨ ਨਾਮ ਦੇ ਦਿੱਤਾ ਹੈ ਤੇ ਸਾਡੀ ਜ਼ਿੰਦਗੀ ਚੜ੍ਹਦੀ ਕਲਾ। ਜੇ ਅਸੀਂ ਸੰਸਾਰੀ ਪਦਾਰਥ ਲੈ ਕੇ, ਸੰਸਾਰੀ ਸੁੱਖ ਲੈ ਕੇ ਤੇ ਅਸੀਂ ਸਮਝਦੇ ਹਾਂ ਕਿ ਸਾਡੇ ਗੁਰੂ ਤੇ ਕਿਰਪ ਸਾਡੇ ਤੇ ਗੁਰੂ ਨੇ ਕਿਰਪਾ ਕੀਤੀ ਹੈ, ਸਾਡੇ ਕੋਲੇ ਪੈਸਾ ਬਹੁਤ ਆ, ਸਾਡੇ ਕਾਰੋਬਾਰ ਚੰਗੇ ਚੱਲ ਰਹੇ ਨੇ, ਸਾਡੇ ਕੋਲੇ ਧੀਆਂ ਪੁੱਤਰਾਂ ਦੇ ਸੁੱਖ ਨੇ। ਇਹ ਮਾਰੇ ਕਹਿਣ ਲੱਗੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਕਿ ਇੰਨੇ ਦਾਨ ਲੈ ਕੇ ਸਿਰੇ ਦਾ ਦਾਨ ਹੈ ਜਿਹੜਾ ਉਹ ਪਰਮਾਤਮਾ ਦਾ ਨਾਮ ਹੈ। ਸੋ ਬਾਬਾ ਰਵਿਦਾਸ ਜੀ, ਕਈ ਲੋਕਾਂ ਨੇ ਪ੍ਰਚਾਰਿਆ ਕਿ ਉਹ ਮੂਰਤੀ ਪੂਜਾ ਕਰਦੇ ਸੀ, ਪੱਥਰ ਪੂਜਾ ਕਰਦੇ ਸੀ। ਇਸ ਗੱਲ ਨੂੰ ਲੈ ਕੇ ਅੱਜ ਉਹਨਾਂ ਦੇ ਪੈਰੋਕਾਰਾਂ ਨੇ, ਉਹਨਾਂ ਦੀ ਬਰਾਦਰੀ ਨੇ ਵੀ ਮੂਰਤੀ ਪੂਜਾ ਸ਼ੁਰੂ ਕਰ ਦਿੱਤੀ ਹੈ ਕਿ ਕਿਉਂਕਿ ਪਹਿਲਾਂ ਭਗਤ ਦੀ ਮੂਰਤੀ ਬਣਾਵਾਂਗੇ, ਫੇਰ ਹੀ ਦੂਜਿਆਂ ਦੀਆਂ ਮੂਰਤੀਆਂ ਲਾਵਾਂਗੇ। ਜਿਵੇਂ ਸਨਾਤਨ ਧਰਮ ਹੋਰ ਕਈ ਧਰਮਾਂ ਨੂੰ ਨਿਗਲ ਗਿਆ, ਇਸੇ ਤਰ੍ਹਾਂ ਦੂਜੇ ਧਰਮਾਂ ਨੂੰ ਵੀ ਆਪਣੇ ਵਿੱਚ ਲੈਣਾ ਚਾਹੁੰਦਾ। ਸੋ ਬਾਬਾ ਰਵਿਦਾਸ ਜੀ ਕੋਈ ਮੂਰਤੀ ਪੂਜਕ ਨਹੀਂ ਸੀ, ਨਾ ਉਹਨਾਂ ਨੇ ਪੱਥਰ ਦੀ ਪੂਜਾ ਕੀਤੀ, ਨਾ ਉਹਨਾਂ ਨੇ ਕਿਸੇ ਨੂੰ ਕਰਨ ਦਾ ਹੁਕਮ ਕੀਤਾ। ਆਹ ਗੁਰਬਾਣੀ ਦੇ ਚਾਲੀ ਸ਼ਬਦ ਜਿਨ੍ਹਾਂ ਦੀ ਅਸੀਂ ਲੜੀਵਾਰ ਵਿਆਖਿਆ ਕਰ ਰਹੇ ਹਾਂ, ਵਿਚਾਰ ਕਰ ਰਹੇ ਹਾਂ, ਉਹ ਇਹੀ ਕਹਿ ਰਹੇ ਨੇ ਕਿ ਸਾਰੇ ਤਪਾਂ ਦਾ ਤਪ ਗੁਰੂ ਦਾ ਗਿਆਨ ਹੈ। ਸੋ ਜੇ ਅਸੀਂ ਬਾਬੇ ਰਵਿਦਾਸ ਨੂੰ ਆਪਣਾ ਗੁਰੂ ਮੰਨਦੇ ਹਾਂ ਤੇ ਫਿਰ ਆਪਾਂ ਨੂੰ ਬਾਬੇ ਰਵਿਦਾਸ ਜੀ ਬਾਣੀ ਪੜ੍ਹ ਕੇ ਜਿਹੜੇ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਏ ਨੇ, ਉਹਨਾਂ ਦੇ ਅਰਥਾਂ ਸਮੇਤ ਪੜ੍ਹ ਕੇ ਉਹਨਾਂ ਨੂੰ ਸਾਨੂੰ ਸੋਝੀ ਲੈਣੀ ਚਾਹੀਦੀ ਹੈ ਕਿ ਸਾਡਾ ਪੈਗੰਬਰ ਸਾਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਨ ਦੀ ਗੱਲ ਕਰਦੇ ਸੀ। ਸੋ ਸਾਨੂੰ ਉਸ ਪਰਮੇਸ਼ਰ ਦਾ, ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਤਾਂ ਕਿ ਸਾਡਾ ਜਿਹੜਾ ਮਨੁੱਖਾ ਜਨਮ ਹੈ ਉਹ ਸਫਲ ਹੋ ਜਾਵੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ। ਗੁਰਬਾਣੀ ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ ਨੇ, ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਬਲ ਬੁੱਧ ਦੀ ਦਾਤ ਬਖਸ਼ਣ, ਗੁਰੂ ਦੀ ਸੇਵਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।